ਕਿਸਾਨਾਂ ਦੇ ਵਿੱਚ ਪੈ ਗਈ ਆਪਸੀ ਫੁੱਟ ਕਿਸਾਨ ਆਗੂ ਹੋਏ ਦੋ ਫਾੜ ਇੱਕ ਦੂਜੇ ਦੇ ਉੱਤੇ ਲਗਾਏ ਜਾ ਰਹੇ ਨੇ ਹੁਣ ਵੱਡੇ ਇਲਜ਼ਾਮ ਦਰਅਸਲ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਅੱਜ ਇੱਕ ਵੱਡਾ ਬਿਆਨ ਦਿੱਤਾ ਗਿਆ ਜਿੱਥੇ ਉਹਨਾਂ ਦੇ ਵੱਲੋਂ ਕਿਹਾ ਕਿਸਾਨੀ ਦਾ ਤਾਂ ਸਿਰਫ ਬੁਰਕਾ ਪਾਇਆ ਹੋਇਆ ਪਰ ਨਹੀਂ ਕਰਦੇ ਕਿਸਾਨੀ ਮੰਗਾਂ ਦੀ ਗੱਲ ਤਾਂ ਆਖਰ ਕਿਸ ਨੂੰ ਕਿਹਾ ਇਹ ਕਿ ਕਿਸਾਨ ਆਗੂਆਂ ਨੂੰ ਨਿਸ਼ਾਨਾ ਬਣਾਇਆ ਗਿਆ ਜਾਂ ਫਿਰ ਕਿਸੇ ਹੋਰ ਦੇ ਉੱਤੇ ਇਹ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਤਿੱਖੇ ਸ਼ਬਦੀ ਹਮਲੇ ਕੀਤੇ ਗਏ ਨੇ ਕਿਸਾਨੀ ਨੂੰ ਬਚਾਉਣ ਦੇ ਲਈ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਲਈ ਸੁਆਮੀ ਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਹੋਣਾ ਸਮੁੱਚੀ ਕਰਜ਼ਾ ਮੁਕਤੀ ਹੋਣੀ ਅਤੇ ਹੋਰ ਜਿਹੜੀ ਜ਼ਰੂਰੀ ਮੰਗਾਂ ਨੇ ਉਹਨਾਂ ਨੂੰ ਲੈ ਕੇ ਲਗਾਤਾਰ ਕਿਸਾਨ ਸੰਘਰਸ਼ਾਂ ਦੇ ਉੱਤੇ ਬੈਠ ਰਹੇ ਨੇ ਤਾਂ ਇੱਥੇ ਵੀ ਹੁਣ ਲਗਾਤਾਰ ਬਿਜਲੀ ਦੇ ਪ੍ਰੀਪੇਡ ਮੀਟਰਾਂ ਦਾ ਮੁੱਦਾ ਕਾਫੀ ਉੱਬਰਦਾ ਹੋਇਆ ਨਜ਼ਰ ਆ ਰਿਹਾ ਪਰ ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂਪੁਰ ਦੇ ਪ੍ਰਧਾਨ ਤੇ ਐਸ ਕੇ ਐਮ ਦੇ ਗੈਰ ਸਿਆਸੀ ਦੇ ਕੌਮੀ ਕਨਵੀਨਰ ਜਗਜੀਤ ਸਿੰਘ ਢੱਲੇਵਾਲ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ। ਪ੍ਰਧਾਨ ਜੀ ਬਲਾਕ ਲੈਹਰਾ ਦੇ ਵਿੱਚ ਮੀਟਿੰਗ ਕੀਤੀ ਅੱਜ ਕੀ ਕਹਿਣਾ ਚਾਹੋਗੇ ਸਾਡੇ ਸਾਨੂੰ ਦੇਖੋ ਸਾਡਾ ਅਸੀਂ ਪੂਰੇ ਪੰਜਾਬ ਦੇ ਅੰਦਰ ਕੱਲਾ ਨਹੀਂ ਹੁੰਦਾ ਹੁੰਦਾ ਸਾਨੂੰ ਪੂਰੇ ਦੇਸ਼ ਦੇ ਅੰਦਰ ਜਿੱਥੇ-ਜਿੱਥੇ ਆਪਣੀ ਜਿੱਥੇ ਬੰਦੀਆਂ ਵਿਕਾਸ ਹੋ ਰਿਹਾ ਹੈ ਉਹਨਾਂ ਨੇ ਥਾਂਵਾਂ ਦੇ ਉੱਤੇ ਸੇ ਮੀਟਿੰਗ ਕਰ ਰਹੇ ਹਾਂ ਕਿ ਸਾਡਾ ਮੰਨਣਾ ਹੈ ਕਿ ਐਮ ਐਸ ਬੀ ਗਰੰਟੀ ਕਾਨੂੰਨ ਡਾਕਟਰ ਸੁਆਮੀਨਾਥ ਦੀ ਰਿਪੋਰਟ ਕਿਸਾਨਾਂ ਦੀ ਕਰਜ਼ਾ ਮੁਕਤੀ ਨਾ ਨੈਕੁਇਸ਼ਨ ਅਕਟ ਉਹ ਜਿਸ ਤਰੀਕੇ ਨਾਲ ਸੀਡਰ ਬੈਲ ਲੈ ਕੇ ਆ ਰਹੇ ਨੇ ਬਿਜਲੀ ਸੋਡ ਬੈਲ ਲੈ ਕੇ ਆ ਰਹੇ ਨੇ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਇੱਕ ਜਾਗਰਤੀ ਯਾਤਰਾ ਕੱਢਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸਾਡੀ ਭਾਵਨਾ ਹੈ ਕਿ ਇੱਕ ਵੱਡੀ ਮੂਵਮੈਂਟ ਖੜੀ ਕੀਤੀ ਜਾ ਸਕੇ ਇਹਨਾਂ ਮੰਗਾਂ ਦੀ ਪ੍ਰਾਪਤੀ ਲਈ ਔਰ ਉਹਦੇ ਲਈ ਸਭ ਲੱਗਦਾ ਸੀ ਕਿ ਪੂਰਾ ਦੇਸ਼ ਜੋੜਨਾ ਜ਼ਰੂਰੀ ਹੈ ਇਹ ਜੁਰਾ ਪੂਰਾ ਦੇਸ਼ ਜੋੜਨਾ ਹੈ ਤਾਂ ਕੱਲੇ-ਕੱਲੇ ਤੱਕ ਸਾਨੂੰ ਪਹੁੰਚ ਕਰਨੀ ਪੈਗੀ ਉਸ ਪਹੁੰਚ ਨੂੰ ਮਜ਼ਬੂਤੀ ਨਾਲ ਲਿਜਾਣ ਦੇ ਲਈ ਇੱਕ ਯਾਤਰਾ ਕਨਿਆ ਕੁਮਾਰੀ ਤੋਂ ਸ਼ੁਰੂ ਕਰਨ ਲੱਗਿਆ ਸੀ 7 ਫਰਵਰੀ ਨੂੰ ਔਰ ਇਹ ਜਾਏਗੀ ਸ਼੍ਰੀਨਗਰ تاਕ ਔਰ ਉੱਥੋਂ ਵਾਪਸ ਆ ਕੇ ਇਸ ਯਾਤਰਾ ਨੂੰ ਅਸੀਂ ਸਮਾਪਨ 19 ਮਾਰਚ ਨੂੰ ਰਾਮਲੀਲਾ ਗਰਾਊਂਡ ਦਿੱਲੀ ਦੇ ਅੰਦਰ ਕਰਾਂਗੇ ਜਿਦੇ ਜਿ ਲੱਖਾਂ ਕਿਸਾਨ ਇਕੱਠੇ ਹੋਵਾਂਗੇ ਔਰ ਇਹ ਨਾਲ ਪੈਰਲਲ ਸਾਡਾ ਇੱਕ ਪ੍ਰੋਗਰਾਮ ਵੀ ਚੱਲੇਗਾ ਕਿ ਸਾਰੇ ਪਿੰਡਾਂ ਦੇ ਵਿੱਚੋਂ ਅਸੀਂ ਇਹਨਾਂ ਮੰਗਾਂ ਦੇ ਸਮਰਥਨ ਦੇ ਵਿੱਚ ਉਹਨਾਂ ਲੋਕਾਂ ਦੇ ਪਿੰਡਾਂ ਵਾਲੇ ਲੋਕਾਂ ਦੇ ਰੈਜੂਲੇਸ਼ਨ ਲਵਾਂਗੇ ਉਹ ਵੀ ਇਕੱਠੇ ਕਰਾਂਗੇ ਸਾਡੀ ਕੋਸ਼ਿਸ਼ ਹੈ ਪੰਜਾਬ ਦਾ 12 12.5 13000 ਪਿੰਡ ਹੈ ਉਹ ਸਾਰੇ ਦੇ ਸਾਰੇ ਪਿੰਡਾਂ ਦੇ ਵਿੱਚੋਂ ਰੈਜੂਲੇਸ਼ਨ ਅਸੀਂ ਲੈ ਜਾ ਕੇ ਪਾਰ ਸਰਕਾਰ ਨੂੰ ਹੈਂਡਓਵਰ ਕਰਾਂਗੇ ਤਾਂ ਕਿ ਜਿਹੜੀ ਸਰਕਾਰ ਇਹ ਕਹਿੰਦੀ ਹੈ ਵੀ ਕੁਝ ਲੋਕਾਂ ਦੀ ਮੁੱਠੀ ਭਰ ਲੋਕਾਂ ਦੀ ਮੰਗ ਹੈ ਉਹ ਪਤਾ ਲੱਗੇ ਕਿ ਸਾਰੇ ਲੋਕਾਂ ਦੀ ਮੰਗ ਹੈ ਕੱਲੀ ਕੁਝ ਲੋਕਾਂ ਦੀ ਮੰਗ ਨਹੀਂ ਹੈ ਸੋ ਇਹ ਸਾਡਾ ਪ੍ਰੋਗਰਾਮ ਹੈ ਜਿਹਦੀ ਵਿੱਚੋਂ ਅੱਜ ਜਾਗਰਤੀ ਲਈ ਇੱਥੇ ਸਾਡੀ ਇਹ ਸਾਡਾ ਪ੍ਰੋਗਰਾਮ ਮੀਟਿੰਗ ਰੱਖੀ ਸੀ ਕੱਲ ਨੂੰ ਸਾਡੀ ਮੀਟਿੰਗ ਹੋਣ ਜਾ ਰਹੀ ਹੈ ਰਾਜਸਥਾਨ ਦੇ ਅੰਦਰ ਉੱਥੇ ਵੀ ਸ਼ਾਦਲ ਸ਼ਹਿਰ ਮੰਡੀ ਦੇ ਵਿੱਚ ਇਸੇ ਇਸੇ ਨਵੀਂ ਬਿਸ਼ਾ ਦੇ ਉੱਤੇ ਹੀ ਉੱਥੇ ਮੀਟਿੰਗ ਹੋਣੀ ਹੈ ਇੱਕ ਦੇਖਿਆ ਤੁਸੀਂ ਮੀਟਿੰਗ ਦੇ ਵਿੱਚ ਜਿਹੜੀ ਚਰਚਾ ਕੀਤੀ ਜਾਦਾ ਐ ਐਮਐਸਪੀ ਗਰੰਟੀ ਸਕੀਮ ਦਾ ਉਹ ਰਿਪੋਰਟ ਤੇ ਸਮੁੱਚੀ ਕਰ ਜਾਣਾ ਤੇ ਨਾਲ ਹੀ ਤੁਸੀਂ ਇਹ ਵੀ ਬੋਲਦੇ ਸੀ ਕਿ ਕੁਝ ਕਿਸਾਨ ਤੇ ਰਲੇ ਜਿਹੜੀਆਂ ਉਹਨਾਂ ਨੇ ਪਾਸਾ ਵਟਿਆ ਵਜ੍ਹਾ ਕੀ ਲੱਗਦੀ ਹੈ ਕਿਸਾਨਾਂ ਦੇ ਆਗੂ ਹੋ ਕੇ ਕਿਸਾਨਾਂ ਦੀ ਮੰਗਾਂ ਤੋਂ ਚੁੱਪ ਕਿਉਂ ਨੇ ਜਾਂ ਪਾਸੇ ਕਿਉਂ ਨੇ ਨਹੀਂ ਦਰਸਲ ਗੱਲ ਇਹ ਦੇ ਵਿੱਚ ਇਹ ਸੀਗੀ ਜਿਹੜਾ ਮੈਨੂੰ ਲੱਗਿਆ ਕਿ ਉਹਨਾਂ ਦਾ ਪਾਸਾ ਤਾਂ ਪਹਿਲਾਂ ਤੋਂ ਹੀ ਵਟਿਆ ਹੋਦਾ ਸੀ ਲੇਕਿਨ ਪਹਿਲਾਂ ਇੱਕ ਬੁਰਕੇ ਦੇ ਥੱਲੇ ਚੱਲ ਰਹੇ ਸੀ ਉਹਨਾਂ ਨੂੰ ਇਹ ਲੱਗ ਰਿਹਾ ਸੀਗਾ ਵੀ ਅਸੀਂ ਪਰਦੇ ਵਿੱਚ ਰਹਿ ਕੇ ਹੀ ਕਿਸਾਨਾਂ ਦੀ ਇਸੇ ਤਰ੍ਹਾਂ ਲੁੱਟ ਕਰਵਾਉਂਦੇ ਰਹਾਂਗੇ ਲੇਕਿਨ ਆ ਜਿਹੜੀ ਮੂਵਮੈਂਟ ਜਿਹੜਾ ਅੰਦੋਲਨ ਆਪਾਂ ਖਲੋਰੀ ਤੇ ਸ਼ੰਭੂ ਦੇ ਬੈਠ ਕੇ ਲੜਿਆ ਇਹਦੇ ਵਿੱਚ ਜਦੋਂ ਉਹਨਾਂ ਨੇ ਆਪਾਂ ਨੂੰ ਇਹ ਕਿਹਾ ਵੀ ਐਮਐਸਬੀ ਗਰੰਟੀ ਕਾਨੂੰਨ ਵਾਲੀ ਜਿਹੜੀ ਤੁਹਾਡੀ ਮੰਗ ਹੈ ਇਹਨੂੰ ਮਗਰ ਲੈ ਕੇ ਜਾਓ ਰਿਟਰਨ ਦੇ ਵਿੱਚ ਸਾਨੂੰ ਇੱਕ ਚਿੱਠੀ ਦੇ ਰੂਪ ਵਿੱਚ ਦਿੱਤਾ ਉਹਦੇ ਚੋ ਸਪਸ਼ਟ ਹੋ ਗਿਆ ਕਿ ਇਹਨਾਂ ਲੋਕਾਂ ਦੀ ਜਿਹੜੀ ਆ ਹਕੀਕਤ ਬਾਹਰ ਨਿਕਲ ਕੇ ਆਈ ਕਿ ਇਹਨਾਂ ਦੀ ਮੰਗ ਹੀ ਨਹੀਂ ਹੈ ਤੁਸੀਂ ਪਿੱਛੇ ਵੀ ਪਿਛਲੇ ਦਿਨਾਂ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੋਈ ਦੇਖੀ ਹੈ ਉਰੂਜ ਪ੍ਰੈਸ ਕਾਨਫਰੰਸ ਦੇ ਵਿੱਚ ਕਿਤੇ ਵੀ ਇਹਨਾਂ ਨੇ ਐਮਐਸਪੀ ਦੀ ਗੱਲ ਨਹੀਂ ਕੀਤੀ ਕਿਤੇ ਵੀ ਉਹਨਾਂ ਨੇ ਕਰਜ਼ ਮੁਕਤੀ ਦੀ ਗੱਲ ਨਹੀਂ ਕੀਤੀ ਕਿਤੇ ਵੀ ਉਹਨਾਂ ਨੇ ਡਾਕਟਰ ਸ਼ਾਮੀ ਨਾਥੰਦੀ ਰਿਪੋਰਟ ਦੀ ਗੱਲ ਨਹੀਂ ਕੀਤੀ ਤਾਂ ਫਿਰ ਉਹ 90 ਕਿਸਾਨ ਜਿਹੜੇ ਬੰਦਿਆਂ ਕਿਸ ਪਰਪਸ ਲਈ ਇਕੱਠੀਆਂ ਹੋਈਆਂ ਨੇ ਕੀ ਕਾਦੇ ਲਈ ਇਕੱਠੀਆਂ ਹੋਈਆਂ ਨੇ ਉਹ ਇੱਕ ਲੋਕਾਂ ਦਾ ਧਿਆਨ ਕਨਵਰਟ ਕਰਨ ਵਾਸਤੇ ਕਿ ਇਹਨਾਂ ਮੰਗਾਂ ਤੋਂ ਲੋਕਾਂ ਦਾ ਧਿਆਨ ਖੇੜਾ ਖੇੜ ਕੇ ਸਰਕਾਰ ਦੇ ਉਹ ਪੱਖ ਦੇ ਵਿੱਚ ਖੜਨ ਵਾਲੀ ਗੱਲ ਉਹ ਕਰ ਰਹੇ ਨੇ ਜਿਹੜਾ ਇੱਕ ਤਰ੍ਹਾਂ ਨਾਲ ਕਾਰਪੋਰੇਟ ਨੂੰ ਜਿਸ ਤਰੀਕੇ ਦੇ ਨਾਲ ਸਰਕਾਰ ਸਾਡੀਆਂ ਜ਼ਮੀਨਾਂ ਸੰਪਨਾ ਚਾਹੁੰਦੇ ਆ ਇੱਥੇ ਮੈਨੂੰ ਲੱਗਦਾ ਜਿਹੜੀਆਂ ਜਥੇਬੰਦੀਆਂ ਚ ਚੁੱਪ ਨੇ ਉਹ ਉਹਨਾਂ ਸਰਕਾਰ ਦਾ ਪੱਖ ਪੂਰ ਰਹੀਆਂ ਲਗਾਤਾਰ ਤੁਸੀਂ ਖੁੱਲ੍ਹੇ ਆਂ ਬੋਲ ਰਹੇ ਹੋ ਉਹਨਾਂ ਜਥੇਬੰਦੀਆਂ ਬਰਤੀ ਵੀਰ ਮੰਨਾ ਤੋਂ ਪਾਸਾ ਵੱਟਿਆ ਹੋਇਆ ਹੈ ਲਗਾਤਾਰ ਸਟੇਜਾਂ ਤੋਂ ਬੋਲਦੇ ਹੋ ਪ੍ਰੈਸ ਬੋਲ ਰਹੇ ਪਰ ਅਜੇ ਤੱਕ ਕੋਈ ਪ੍ਰਤੀਕਰਮ ਨਾ ਆਉਣਾ ਕਿਸੇ ਵੀ ਕਿਸਾਨ ਆਗੂ ਦਾ ਵਜ੍ਹਾ ਕੀ ਲੱਗਦੀ ਹੈ ਉਹ ਆਪਣੇ ਆਪ ਦੇ ਵਿੱਚ ਉਹਨਾਂ ਦੀ ਨੀਤੀ ਪਾਲਿਸੀ ਜਦੋਂ ਕਲੀਅਰ ਹੋ ਰਹੀ ਹੈ ਜਾਂ ਤਾਂ ਉਹਦੀ ਨੀਤੀ ਤੇ ਬੋਲਣਾ ਨਹੀਂ ਤਾਂ ਫਿਰ ਕਲੀਅਰ ਹੈ ਜੇ ਚੁੱਪਾ ਦਾ ਸਪਸ਼ਟ ਹੋ ਰਿਹਾ ਨਾ ਫਿਰ ਤਾਂ ਕਿ ਉਹ ਸਾਰੇ ਦੇ ਸਾਰੇ ਉਹ ਤਾਂ ਪਾਸਾ ਵਟਿਆ ਜਾਓ ਪ੍ਰੈਸ ਕਾਨਫਰੰਸ ਦੇਵੇ ਜੋ ਕਿੱਡੀ ਬੱਡੀ ਮੀਟਿੰਗ ਕੀਤੀ ਆ 90 ਸੰਗਠਨ ਇਕੱਠੇ ਹੋਏ ਆ ਤਾਂ ਉਹਨਾਂ ਦੇ ਵਿੱਚੋਂ ਇੱਕ ਵੀ ਸੰਗਠਨ ਇਹ ਜਾਣੀ ਜਿਹੜਾ ਇਹ ਕਹਿ ਰਿਹਾ ਹੋਵੇ ਵੀ ਐਮਐਸਪੀ ਦੀ ਗੱਲ ਕਿਉਂ ਨਹੀਂ ਕਰਦੇ ਭਾਈ ਡਾਕਟਰ ਸੁਮਿੰਨਾਥਨ ਦੀ ਰਿਪੋਰਟ ਦੀ ਗੱਲ ਕਿਉਂ ਨਹੀਂ ਕਰਦੇ ਭਾਈ ਕਿਸਾਨ ਕਰਜ਼ੇ ਕਰਕੇ 7 ਲੱਖ ਕਿਸਾਨ ਮਰ ਗਿਆ ਅੱਜ ਤਾਂ ਜਿਹੜੀ ਆਪਣੇ ਹਾਈ ਕੋਰਟ ਨੇ ਕਮੇਟੀ ਬਣਾਈ ਸਰੂ ਸੁਪਰੀਮ ਕੋਰਟ ਨੇ ਹਾਈ ਪਾਵਰ ਕਮੇਟੀ ਬਣਾਈ ਸੀ ਉਸ ਕਮੇਟੀ ਨੇ ਵੀ ਆਪਣੀ ਰਿਪੋਰਟ 'ਚ ਮੰਨ ਲਿਆ ਵੀ 4 ਲੱਖ ਕਿਸਾਨ ਗੁੱਦਕਸ਼ੀ ਕਰਕੇ ਮਰ ਚੁੱਕੇ ਆ ਅਗਰ 4 ਲੱਖ ਕਿਸਾਨੋਂ ਕਮੇਟੀ ਬਣ ਰਹੀ ਹੈ ਤਾਂ ਫਿਰ ਹਿਣਮਾਨ ਲਾ ਕੇ ਦੇਖੋ ਬਈ ਉਹ ਉਹਨਾਂ ਵਾਲੇ ਇਹਨਾਂ ਦਾ ਧਿਆਨ ਕਿਉਂ ਨਹੀਂ ਗਿਆ ਤੇ ਜੇ ਨਹੀਂ ਗਿਆ ਤਾਂ ਫਿਰ ਉਹਦਾ ਮਤਲਬ ਉਹ ਉਹ ਕਿਸਾਨਾਂ ਵਾਲੀਆਂ ਜਿੱਥੇ ਬੰਦੀਆਂ ਨਹੀਂ ਮੰਨੀਆਂ ਜਾ ਸਕਦੀਆਂ ਇੱਕ ਪਿੰਡਾਂ ਦੇ ਵਿੱਚ ਉਹ ਚਿੱਪ ਵਾਲੇ ਸਮਾਰਟ ਮੀਟਰ ਪੁੱਟ ਕੇ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਾਇਆ ਜਾ ਰਹੇ ਨੇ ਪਰ ਬਿਜਲੀ ਮੰਤਰੀ ਦਾ ਕੱਲ ਬਿਆਨ ਆਇਆ ਕਿ 15 ਫਰਵਰੀ ਤੋਂ ਬਾਅਦ ਅਗਰ ਸਰਕਾਰੀ ਦਫ਼ਤਰਾਂ ਦੇ ਵਿੱਚ ਪ੍ਰੀਪੇਡ ਮੀਟਰ ਲਗਾ ਦੇਗੇ ਚਾਰਜ ਕਰਾਉਣ ਦੇ 10 ਦਿਨ ਬਿਜਲੀ ਚੱਲੂ ਦੀ ਬੈਲੈਂਸ ਘਟਣ ਦੇ ਮੈਸੇਜ ਆਇਆ ਕਿਵੇਂ ਦੇ ਦੇ ਬੇਕੋ ਸਰਕਾਰ ਤੇ ਜਤਿੰਦਰ ਜੀ ਲਗਾਤਾਰ ਲੰਬੇ ਸਮੇਂ ਤੋਂ ਇਸ ਗੱਲ ਤੇ ਲੱਗੀ ਹੋਈ ਹੈ ਕਿ ਅਸੀਂ ਪ੍ਰਾਈਵੇਟੇਸ਼ਨ ਵੱਲ ਨੂੰ ਲੈ ਕੇ ਜਾਣਾ ਹੈ ਔਰ ਸਾਡੇ ਲੋਕਾਂ ਨੂੰ ਸਮਝਣਾ ਪਵੇਗਾ ਇਹ ਤਾਂ ਕਿ ਜਿਹੜੀ ਜਿਹੜੀ ਚੀਜ਼ ਦਾ ਪ੍ਰਾਈਵੇਟੇਸ਼ਨ ਹੋਇਆ ਹੈ ਉਹਨਾਂ ਨੇ ਸੇਵਾ ਕਿਹੋ ਜਿਹੀ ਦਿੱਤੀ ਹੈ ਲੇਕਿਨ ਲੋਕਾਂ ਦੀ ਜੇਬ ਤੇ ਤੇ ਕਿੰਨਾ ਅਸਰ ਪਿਆ ਇਹ ਦੋਨੇ ਚੀਜ਼ਾਂ ਉਹਨਾਂ ਨੂੰ ਵੇਖਣੀਆਂ ਪੈਣਗੀਆਂ ਇਹ ਜਿਹੜਾ ਸੈਕਟਰ ਹੈ ਇਹ ਬਿਜਲੀ ਦਾ ਸੈਕਟਰ ਹੈ ਜਿਹੜਾ ਲੋਕਾਂ ਦੇ ਜੀਵਨ ਨਾਲ ਜੁੜਿਆ ਹੋਇਆ ਸੈਕਟਰ ਹੈ ਹਰ ਪਲ ਦੇ ਪਲ ਪਲ ਦੇ ਉੱਤੇ ਲੋਕਾਂ ਦੇ ਪੈਸੇ ਨਾਲ ਖੜਾ ਕੀਤਾ ਬੋਰਡ ਹੈ ਔਰ ਜਿਹੜਾ ਲੋਕਾਂ ਦੇ ਪੈਸੇ ਨਾਲ ਖੜਾ ਕੀਤਾ ਬੋਰਡ ਆਜੂ ਨੂੰ ਪ੍ਰਾਈਵੇਟੇਸ਼ਨ ਵੱਲ ਨੂੰ ਲਿਜਾ ਕੇ ਏਡਾ ਵੱਡਾ ਸਟਰਕਚਰ ਖੜਾ ਕਰਕੇ ਉਹਨਾਂ ਦੇ ਹਵਾਲੇ ਕਰਨਾ ਇਹ ਲੋਕਾਂ ਨੂੰ ਸਮਝ ਨਾ ਪੈਗਾ ਕਿ ਸਾਡੀ ਪ੍ਰਾਪਰਟੀ ਉਹਨਾਂ ਨੂੰ ਦਿੱਤੀ ਜਾ ਰਹੀ ਹੈ ਤੇ ਉਹਨਾਂ ਲੋਕਾਂ ਨੂੰ ਸਾਡਾ ਹੀ ਸਮਾਨ ਸੌਂਪ ਕੇ ਸਾਡੇ ਦੇ ਹੀ ਸਾਡਾ ਹਥਿਆਰ ਉਹਨਾਂ ਤੋਂ ਵਰਤ ਵਰਤੋਂ ਕਰਵਾ ਕੇ ਸਾਡੀ ਜੇਬ ਦੇ ਵਿੱਚੋਂ ਲੁੱਟ ਕਰਨੀ ਹੈ ਤਾਂ ਇਹਦੇ ਤੇ ਲੋਕਾਂ ਨੂੰ ਜਾਗਣਾ ਪੈਗਾ ਠੀਕ ਹੈ ਉਹਨਾਂ ਨੇ ਆਪਦੇ ਦਫ਼ਤਰ ਚਲਾਉਣ ਦੀ ਗੱਲ ਕੀਤੀ ਹੈ ਇਹਦੀ ਸ਼ੁਰੂਆਤ ਕਰ ਰਹੇ ਨੇ ਉਥੋਂ ਇਹ ਜੇ ਮੈਂ ਕਹਾਂਗਾ ਭਈ ਲੋਕਾਂ ਨੂੰ ਤਾਂ ਇਹਨਾਂ ਜਿਹੜੇ ਐਮਐਲਏ ਨੂੰ ਤੁਸੀਂ ਜਿਤਾਇਆ ਜਿਨ੍ਹਾਂ ਨੂੰ ਤੁਸੀਂ ਵੋਟਾਂ પા ਕੇ ਭੇਜਿਆ ਵਿਧਾਨ ਸਭਾ ਚਾਹਤ ਉਹਨਾਂ ਦੇ ਸਵਾਲ ਕਰਨਾ ਬਣਦਾ ਲੋਕਾਂ ਦਾ ਕਿ ਭਾਈ ਤੁਹਾਨੂੰ ਇਸ ਲਈ ਜਿਤਾਇਆ ਸੀ ਕਿ ਤੁਸੀਂ ਸਾਡਾ ਸਾਰਾ ਕੁਝ ਵੇਚ ਦਿਓ ਇਹਦਾ ਵਿਰੋਧ ਕਿਉਂ ਨਹੀਂ ਕਰਦੀ ਸਰਕਾਰ ਸਾਡੀ ਪੰਜਾਬ ਸਰਕਾਰ ਡਰਾਮੇ ਕਰਦੀ ਹੈ ਕਿ ਅਸੀਂ ਬਿਜਲੀ ਸੋਧ ਬਿੱਲ ਦਾ ਮਤਲਬ ਵਿਰੋਧ ਕਰਦੇ ਹਾਂ ਲੇਕਿਨ ਅੰਦਰ ਖਾਤੇ ਉਹਨੂੰ ਲਾਗੂ ਕੀਤਾ ਜਾ ਰਿਹਾ ਹੈ ਆਪਦੇ ਘਰੇ ਲਾਗੂ ਕੀਤਾ ਜਾ ਰਿਹਾ ਹੈ ਤੋ ਇਹ ਲੋਕਾਂ ਨੂੰ ਮਤਲਬ ਸਵਾਲਾਂ ਦੇ ਘੇਰੇ ਦੇ ਵਿੱਚ ਸਰਕਾਰ ਨੂੰ ਲੈਣਾ ਚਾਹੀਦਾ ਤਾਂ ਤੁਸੀਂ ਸੁਣਿਆ ਜਗਜੀਤ ਸਿੰਘ ਢੱਲੇਵਾਲ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਤਾਂ ਜਿਸ ਤਰੀਕੇ ਦੇ ਨਾਲ ਬਿਸ਼ੱਕ ਸਿਆਸਤਦਾਨ ਆਪਣੇ ਆਪ ਨੂੰ ਕਿਸਾਨ ਕਹਿੰਦੇ ਹੁਣ ਪਰ ਉਹ ਕਿਸਾਨਾਂ ਦੇ ਉੱਤੇ ਪਰ ਫਿਰ ਵੀ ਇਸੇ ਤਰੀਕੇ ਦੇ ਨਾਲ ਜ਼ੁਲਮ ਕਰਵਾਉਂਦੇ ਨੇ ਪੰਜਾਬ ਦੀ ਸਰਕਾਰ ਦੀ ਗੱਲ ਕੀਤੀ ਜਗਜੀਤ ਸਿੰਘ ਢੱਲੇਵਾਲ ਦੇ ਵੱਲੋਂ ਕਿਸਾਨਾਂ ਦੀ ਗੱਲ ਕੀਤੀ ਕਿਉਂਕਿ ਕਿਸਾਨ ਲਗਾਤਾਰ ਸੰਘਰਸ਼ਾਂ ਦੇ ਉੱਤੇ ਨੇ ਆਖਰ ਕਦੋਂ ਤੱਕ ਦੇਸ਼ ਦਾ ਅੰਨਦਾਤਾ ਖੇਤਾਂ ਦੀ ਥਾਂ ਸੜਕਾਂ ਦੇ ਉੱਤੇ ਨਜ਼ਰ ਆਵੇਗਾ ਦੇਖਣ ਵਾਲੀ ਗੱਲ ਤਾਂ ਤੁਸੀਂ ਸੁਣਿਆ ਜਗਜੀਤ ਸਿੰਘ ਢੱਲੇਵਾਲ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਤਾਂ ਜਿਸ ਤਰੀਕੇ ਦੇ ਨਾਲ ਬੇਸ਼ੱਕ ਸਿਆਸਤਦਾਨ ਆਪਣੇ ਆਪ ਨੂੰ ਕਿਸਾਨ ਕਹਿੰਦੇ ਹੁਣ ਪਰ ਉਹ ਕਿਸਾਨਾਂ ਦੇ ਉੱਤੇ ਪਰ ਫਿਰ ਵੀ ਇਸੇ ਤਰੀਕੇ ਦੇ ਨਾਲ ਜ਼ੁਲਮ ਕਰਵਾਉਂਦੇ ਨੇ ਪੰਜਾਬ ਦੀ ਸਰਕਾਰ ਦੀ ਗੱਲ ਕੀਤੀ ਜਗਜੀਤ ਸਿੰਘ ਢੱਲੇਵਾਲ ਦੇ ਵੱਲੋਂ ਕਿਸਾਨਾਂ ਦੀ ਗੱਲ ਕੀਤੀ ਕਿਉਂਕਿ ਕਿਸਾਨ ਲਗਾਤਾਰ ਸੰਘਰਸ਼ਾਂ ਦੇ ਉੱਤੇ ਨੇ ਆਖਿਰ ਕਦੋਂ ਤੱਕ ਦੇਸ਼ ਦਾ ਅੰਨਦਾਤਾ ਖੇਤਾਂ ਦੀ ਥਾਂ ਸੜਕਾਂ ਦੇ ਉੱਤੇ ਨਜ਼ਰ ਆਵੇਗਾ ਦੇਖਣ ਵਾਲੀ ਗੱਲ ਹੈ ਹਾਂ ਤੁਸੀਂ ਸੁਣਿਆ ਜਗਜੀਤ ਸਿੰਘ ਢੱਲੇਵਾਲ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਤਾਂ ਜਿਸ ਤਰੀਕੇ ਦੇ ਨਾਲ ਬੇਸ਼ੱਕ ਸਿਆਸਤਦਾਨ ਆਪਣੇ ਆਪ ਨੂੰ ਕਿਸਾਨ ਕਹਿੰਦੇ ਹੁਣ ਪਰ ਉਹ ਕਿਸਾਨਾਂ ਦੇ ਉੱਤੇ ਪਰ ਫਿਰ ਵੀ ਇਸੇ ਤਰੀਕੇ ਦੇ ਨਾਲ ਜ਼ੁਲਮ ਕਰਵਾਉਂਦੇ ਨੇ ਪੰਜਾਬ ਦੀ ਸਰਕਾਰ ਦੀ ਗੱਲ ਕੀਤੀ ਜਗਜੀਤ ਸਿੰਘ ਢੱਲੇਵਾਲ ਦੇ ਵੱਲੋਂ ਕਿਸਾਨਾਂ ਦੀ ਗੱਲ ਕੀਤੀ ਕਿਉਂਕਿ ਕਿਸਾਨ ਲਗਾਤਾਰ ਸੰਘਰਸ਼ਾਂ ਦੇ ਉੱਤੇ ਨੇ ਆਖਰ ਕਦੋਂ ਤੱਕ ਦੇਸ਼ ਦਾ ਅੰਨਦਾਤਾ ਖੇਤਾਂ ਦੀ ਥਾਂ ਸੜਕਾਂ ਦੇ ਉੱਤੇ ਨਜ਼ਰ ਆਵੇਗਾ ਦੇਖਣ ਵਾਲੀ ਗੱਲ ਹੈ